ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਅੱਜ ਅਸੀਂ ਫ਼ਿਲਮ Akaal, ਜਿਸ ਦਾ ਬੇਸਬਰੀ ਨਾਲ ਹਰ ਕਿਸੇ ਨੂੰ ਇੰਤਜ਼ਾਰ ਸੀ, ਔਰ Akaal ਦੇ ਪ੍ਰੀਮੀਅਰ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। ਬਹੁਤ ਸਾਰੇ ਅ, ਜੋ ਨੇ ਲੋਕ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਔਰ ਫਿਲਮ ਵੀ ਦੇਖਦੇ ਹਾਂ ਅੰਦਰ ਚੱਲ ਕੇ ਕਿ ਫ਼ਿਲਮ Akaal ਜੋ ਹੈ ਉਹ ਕਿਸ ਤਰ੍ਹਾਂ ਦੀ ਲੱਗੀ ਲੋਕਾਂ ਨੂੰ।
Akaal movie मेरे को बहुत ही शानदार movie लगी। ये एक बहुत ही यूनिक कॉन्सेप्ट था। इस कॉन्सेप्ट के अंदर जैसे कि मतलब अपने पंजाबी इंडस्ट्री से एक्सपेक्ट कर रहे थे ना कि भी एक लविंग ऐसी movie आएगी, बट ये उससे बहुत ही ज़्यादा यूनिक कॉन्सेप्ट आया, क्योंकि इसके अंदर एक्शंस बहुत अच्छा था और जो सिंह को दिखाना चाह रहे थे कि भाई सिंह का एक भाई पंजाबी movie का जो कॉन्सेप्ट था कि एक अलग ही लेवल पर लेके जाने का, वो एक बहुत ही शानदार रहा। movie बहुत ही अच्छी रही। बच्चों ने भी इसके अंदर बहुत ही अच्छा काम किया, Gippy Grewal पाजी ने और बाकी अदर जो सीनियर आर्टिस्ट थे उन्होंने भी बहुत अच्छा शानदार काम किया। कि सभी को ये movie ज़रूर से ज़रूर देखनी चाहिए।
Akaal movie ਦੇ ਪ੍ਰੀਮੀਅਰ ਤੇ ਪਹੁੰਚੇ ਸੀਗੇ ਜੀ। ਬਹੁਤ ਸੋਹਣੀ ਜਿਹੜੀ ਐਕਟਿੰਗ ਆ Gippy Grewal ਦੀ ਤਾਂ ਦੇਖੋ ਹੈ ਹੀ ਬਾ ਕਮਾਲ ਆ, ਪਰ ਜੋ shinda grewal ਦਾ ਕਮਾਲ ਦੇਖਣ ਨੂੰ ਮਿਲਿਆ ਨਾ, ਮੈਂ ਕਹਿੰਦਾ ਤੁਸੀਂ ਇੱਕ ਵਾਰ ਜ਼ਰੂਰ ਆ ਕੇ ਦੇਖਿਓ। ਉਹ ਬੱਚਾ ਦੇਖਣ ਨੂੰ ਲੱਗਦਾ, ਪਰ ਜੋ ਉਹਨੇ ਹਿੰਮਤ ਦਿਖਾਈ ਆ ਯਾਰ, ਛੋਟੇ ਛੋਟੇ ਨਿਆਣਿਆਂ ਦੇ ਵਿੱਚੋਂ ਚੰਗਿਆੜੇ ਖੜੇ ਕਰ ਦੂਗਾ। ਇੱਕ ਵਾਰ ਤੁਸੀਂ ਫੈਮਿਲੀ ਨਾਲ ਵੀ ਆ ਕੇ ਜ਼ਰੂਰ ਦੇਖਿਓ ਤੇ ਪਰਸਨਲ ਟਾਈਮ ਕੱਢ ਕੇ, ਤੁਹਾਡਾ ਟਾਈਮ ਨਹੀਂ ਵੇਸਟ ਹੋਣਾ, ਪਰ ਤੁਸੀਂ ਇੱਕ ਵਾਰ ਫਿਲਮ ਜ਼ਰੂਰ ਦੇਖ ਕੇ ਆਇਓ। ਅੰਤ ਦੇ ਵਿੱਚ ਜਿਹੜਾ ਹੰਕਾਰ ਹੁੰਦਾ ਨਾ, ਉਹ ਬੰਦੇ ਨੂੰ ਥੱਲੇ ਲਾ ਹੀ ਦਿੰਦਾ। ਜੋ ਫਿਲਮ ਦੇ ਵਿੱਚ ਮੈਸੇਜ ਆ, ਬਹੁਤ ਤਕੜਾ ਮੈਸੇਜ ਆ। ਹਰੇਕ ਗੱਲਾਂ ਸ਼ਬਦਾਂ ਦੇ ਵਿੱਚ ਐਕਸਪਲੇਨ ਨਹੀਂ ਕੀਤੇ ਜਾਂਦੀਆਂ। ਸੋ ਮੇਰੀ ਤਾਂ ਇੱਕ ਇਹੀ ਰਿਕੁਐਸਟ ਆ ਕਿ ਤੁਸੀਂ ਇੱਕ ਵਾਰ ਆਓ, movie ਜ਼ਰੂਰ ਦੇਖੋ। ਹਰ ਇੱਕ ਅਦਾਕਾਰ ਦੀ ਬਹੁਤ ਬਾ ਕਮਾਲ ਐਕਟਿੰਗ ਸੀਗੀ। ਗੁਰਪ੍ਰੀਤ ਘੁੱਗੀ ਜੀ ਨੂੰ ਵੀ ਸਲਾਮ ਆ ਜੀ। ਸਤਿ ਸ੍ਰੀ ਅਕਾਲ।
ਵਧੀਆ movie C, like it was like wow. ਪਹਿਲੇ ਮੈਨੂੰ ਸਟਾਰਟਿੰਗ ਇੰਨੇ ਗੂਜ਼ਬੰਪਸ ਆ ਰਹੇ ਸੀ ਨਾ ਇੰਨੇ, ਲਾਈਕ ਇਹ ਹੁੰਦਾ movie 'ਚ ਗੱਪ ਛੱਡੀ ਹੁੰਦੀ ਹੈ, it's not even ਗੱਪ। ਅਸੀਂ ਐਟਲੀਸਟ ਅਸੀਂ ਘੱਟ ਦੱਸਿਆ ਆਪਣੇ ਵਿਰਸੇ ਦੇ ਬਾਰੇ ਜੋ ਪਹਿਲਾਂ ਸੀਗਾ, ਸਵਾ ਲੱਖ ਤੋਂ ਏਕ ਲੜਾਊਂ ਤਭੀ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਦਿਸ ਲਾਈਨ ਇਹਨਾਂ ਨੇ ਇਸ ਵਾਰੀ ਦਿਖਾਈ ਹੈ, ਪ੍ਰੂਫ ਕੀਤੀ ਹੈ ਕਿ ਇਹ ਫੇਕ ਨਹੀਂ ਹੈ। ਲਾਈਕ ਮੂਵੀਆਂ 'ਚ ਹੁੰਦਾ ਹੈ, ਇਹ ਪੈਰ ਉਠਾਇਆ ਇੱਕ ਬੰਦਾ ਉੜ ਗਿਆ, ਹੱਥ ਉਠਾਇਆ ਬੰਦਾ ਉੜ ਗਿਆ। ਇੱਥੇ ਇਹ ਸੱਚੀ ਦਿਖਾਇਆ ਹੈ। ਸੱਚੀ ਕਹਾਣੀ ਸੀਗੀ ਕਿ ਪ੍ਰੋਪਰ ਇੱਕ ਇੱਕ ਸਿੱਖ ਸਵਾ ਲੱਖ ਤੋਂ ਲੜੇ ਸੀਗੇ, ਪ੍ਰੋਪਰ ਲੜੇ ਹੈ, ਅੱਛੀ ਤਰ੍ਹਾਂ ਫਾਈਟ ਹੋਈ ਹੈ। ਪੂਰੀ ਸਿੱਖਿਆ ਇੱਕ movie ਪੂਰੇ ਲ- ਉਹ ਸੀਗੀ, ਭਰੀ ਹੋਈ ਸੀ ਸਿੱਖਿਆ ਨਾਲ।
ਬਹੁਤ ਵਧੀਆ।
ਮਜ਼ਾ ਆ ਗਿਆ ਜੀ, ਮਜ਼ਾ ਮਜ਼ਾ ਆ ਗਿਆ ਦੇਖ ਕੇ ਜੀ ਬਹੁਤ।
ਬਹੁਤ ਵਧੀਆ, ਬਹੁਤ ਅੱਛਾ, ਬਹੁਤ।
ਅ, Punjabi cinema ਨੂੰ ਲੋੜ ਸੀਗੀ ਇੱਕ ਇਹੋ ਜਿਹੀ ਫਿਲਮ ਦੀ ਜਿਹੜੀ ਸਿੱਖੀ ਨਾਲ ਰਿਲੇਟਡ ਤੇ ਪੂਰਾ ਸਿੱਖ ਇਤਿਹਾਸ, ਪੁਰਾਤਨ ਸਿੱਖ ਇਤਿਹਾਸ ਦਿਖਾਵੇ। ਬਹੁਤ ਮਜ਼ਾ ਆਇਆ, ਇਤਿਹਾਸ ਨਾਲ ਜੁੜੇ ਆ। ਅੱਜ ਫਖਰ ਮਹਿਸੂਸ ਹੋ ਰਿਹਾ ਕਿ ਅਸੀਂ ਸਿੱਖ ਹਾਂ ਤੇ ਪੰਜਾਬੀ ਘਰਾਂ ਚੋਂ।
Excellent, very.
ਹਾਂਜੀ, ਬਹੁਤ ਅੱਛੀ movie ਹੈ ਜੀ, ਬਹੁਤ ਅੱਛੀ।
ਬਹੁਤ ਵਧੀਆ movie ਹੈ।
ਸੋ ਜਿੱਦਾਂ ਤੁਸੀਂ ਦੇਖਿਆ ਕਿ ਹਰ ਕੋਈ ਫ਼ਿਲਮ Akaal ਦੇਖ ਕੇ ਬਾਹਰ ਨਿਕਲਿਆ ਔਰ ਫਿਲਮ ਦੇ ਵਿੱਚ ਆਪਣੀ ਸ਼ਸਤਰ ਵਿੱਦਿਆ ਜਿਹੜੀ ਅ, ਗੁ- ਅ, Gippy Grewal ਨੇ ਆਪਣੇ ਬੱਚਿਆਂ ਨੂੰ ਸਿਖਾਈ ਹੈ, ਨਿਮਰਤ ਖਹਿਰਾ ਔਰ Gippy Grewal ਨੇ ਖੁਦ, ਜਿਨ੍ਹਾਂ ਜਿਨ੍ਹਾਂ ਨੇ ਵੀ ਜੋ ਹੈ ਸ਼ਸਤਰ ਯੂਜ਼ ਕੀਤੇ ਨੇ ਫਿਲਮ ਦੇ ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਵਰਕਸ਼ਾਪਸ ਦਿੱਤੀਆਂ ਗਈਆਂ, ਕਿੱਦਾਂ ਸਿਖਾਈ ਗਈ ਔਰ ਆਪਣੇ ਇਤਿਹਾਸ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਨ੍ਹਾਂ ਦੇ ਬਾਰੇ ਸਾਨੂੰ ਬਿਲਕੁਲ ਨਹੀਂ ਪਤਾ ਸੀ, ਉਹ ਚੀਜ਼ਾਂ ਦੇ ਬਾਰੇ ਸਾਨੂੰ ਅੱਜ ਪਤਾ ਲੱਗਿਆ। ਸੋ ਇਤਿਹਾਸ ਦੇ ਬਾਰੇ ਇਨਫੋਰਮੇਸ਼ਨ ਸਾਰੀ ਮਿਲੀ ਹੈ। ਸੋ ਫਿਲਮ ਜਿਹੜੀ ਹੈ ਪਰਿਵਾਰਿਕ ਫਿਲਮ ਹੈ, ਘਰ ਦੇ ਵਿੱਚ ਬਹਿ ਕੇ ਤੁਸੀਂ ਜੋ ਹੈ ਇਕੱਲੇ ਛੋਟੇ ਤੋਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਫਿਲਮ ਦੇਖਣੀ ਚਾਹੀਦੀ, ਕਿਉਂਕਿ ਫਿਲਮ ਨੇ ਰੌਂਗਟੇ ਖੜੇ ਕਰ ਦਿੱਤੇ। ਸਭ ਤੋਂ ਵੱਡੀ ਗੱਲ ਇਹ ਸੀਗੀ ਕਿ Gippy Grewal ਦੇ ਤਿੰਨੋਂ ਪੁੱਤਰ ਜਿਹੜੇ ਨੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਔਰ ਤਿੰਨਾਂ ਨੇ ਬਾਕਮਾਲ ਕੰਮ ਕੀਤਾ ਹੈ। ਸੋ ਤੁਸੀਂ ਜ਼ਰੂਰ ਅਕਾਲ ਫਿਲਮ ਜੋ ਹੈ ਸਿਨੇਮਾ ਘਰਾਂ ਦੇ ਵਿੱਚ ਦੇਖਣ ਦੇ ਲਈ ਜਾਣਾ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅ, ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।